ਅੱਜ ਅਸੀਂ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਜੀ ਦੀ ਉਨੱਤਰਵੀਂ ਬਰਸੀ ਮਨਾਉਣ ਜਾ ਰਹੇ ਹਾਂ ਔਰ ਮੈਂ ਸਮਝਣਾ ਕਿ ਸਾਡੇ ਵਾਸਤੇ ਬੜੇ ਅੱਜ ਦਾ ਦਿਨ ਜਿਹੜਾ ਫਖਰ ਦਾ ਦਿਨ ਹੈ, ਕਿਉਂਕਿ ਜਿਸ ਤਰ੍ਹਾਂ ਸਾਰੀ ਦੁਨੀਆ ਨੂੰ ਪਤਾ ਵੀ ਅੰਬੇਦਕਰ ਸਾਹਿਬ ਨੇ ਹਿੰਦੁਸਤਾਨ ਦੇ ਵਿੱਚ ਜਿਹੜਾ ਸੰਵਿਧਾਨ ਲਾਗੂ ਕੀਤਾ, ਉਹਦੇ 'ਚ ਹਰ ਇੱਕ ਇਨਸਾਨ ਨੂੰ ਉਹਨਾਂ ਨੇ ਬਰਾਬਰੀ ਦਾ ਅਧਿਕਾਰ ਦਿੱਤਾ, ਸਮਾਨਤਾ ਦਾ ਅਧਿਕਾਰ ਦਿੱਤਾ ਔਰ ਇਹ ਸੰਵਿਧਾਨ ਉੱਨੀ ਸੌ ਪੰਜਾਹ ਦੇ ਵਿੱਚ ਸਾਡੇ ਦੇਸ਼ 'ਚ ਲਾਗੂ ਹੋਇਆ। ਔਰ ਅਸੀਂ ਅੱਜ ਦੇ ਇਸ ਦਿਨ ਦੇ ਉੱਤੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਨਮਨ ਕਰਦੇ ਹਾਂ ਔਰ ਇਹੋ ਹੀ ਸਾਰੇ ਹਿੰਦੁਸਤਾਨ ਦੇ ਅੱਗੇ ਤੱਥ ਰੱਖਣੇ ਆ ਕਿ ਹਿੰਦੁਸਤਾਨ ਹੀ ਇੱਕ ਐਸਾ ਦੇਸ਼ ਹੈ ਜਿਹਦੇ 'ਚ ਅਮੀਰ ਗਰੀਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਰੱਖਿਆ ਜਾਂਦਾ ਔਰ ਇਹ ਸਾਰਾ ਜਿਹੜਾ ਸ਼੍ਰੇਅ ਜਿਹੜਾ ਬਾਬਾ ਸਾਹਿਬ ਨੂੰ ਜਾਂਦਾ ਹੈ। ਔਰ ਅੱਜ ਦੀ ਇਸ ਬਰਸੀ ਉੱਤੇ ਅਸੀਂ ਸਾਰੇ ਨਮਨ ਕਰਨੇ ਆ, ਸਿਰ ਝੁਕਾ ਕੇ ਨਮਨ ਕਰਨੇ ਆ ਔਰ ਇਹੋ ਹੀ ਪ੍ਰਾਰਥਨਾ ਕਰਨੇ ਆ ਕਿ ਹੇ ਈਸ਼ਵਰ, ਸਾਡੇ ਹਿੰਦੁਸਤਾਨ ਨੂੰ ਇਸੇ ਤਰ੍ਹਾਂ ਹੀ ਇੱਕ ਬਣਾ ਕੇ ਰੱਖੀਂ। ਜੈ ਹਿੰਦ, ਜੈ ਭਾਰਤ।
ਅੱਜ ਅਸੀਂ ਸਾਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਪੁੰਨਯ ਤਿਥੀ ਤੇ, ਉਨੱਤਰਵੀਂ ਪੁੰਨਯ ਤਿਥੀ ਤੇ ਇਕੱਠੇ ਹੋਏ ਹਾਂ ਔਰ ਭਾਰਤ ਰਤਨ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਜੇ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡਾ ਸਾਨੂੰ ਕੋਈ ਚੀਜ਼ ਮਿਲੀ ਭਾਰਤੀਆਂ ਨੂੰ, ਉਹ ਆਜ਼ਾਦੀ ਮਿਲੀ ਔਰ ਆਜ਼ਾਦੀ ਦੇ ਰੂਪ ਵਿੱਚ ਸੰਵਿਧਾਨ ਮਿਲਿਆ। ਉਸ ਟਾਈਮ ਇੰਨੇ ਟੁਕੜਿਆਂ 'ਚ ਬ੍ਰਿਟਿਸ਼ਰਸ ਸਾਡੇ ਭਾਰਤ ਨੂੰ ਕਮਿਊਨਿਟੀ 'ਚ, ਕਾਸਟ ਵਿੱਚ ਡਿਵਾਈਡ ਕਰਕੇ ਗਏ ਸੀ ਔਰ ਵੱਖਰੇ ਵੱਖਰੇ ਵੰਡ ਕੇ ਗਏ ਸੀ ਕਿ ਕੋਈ ਸੋਚ ਨਹੀਂ ਸੀ ਸਕਦਾ ਕਿ ਇੱਕ ਮਾਲਾ 'ਚ ਇਹਨਾਂ ਨੂੰ ਕਿਸ ਤਰ੍ਹਾਂ ਪਰੋਇਆ ਜਾਏ ਤੇ ਹਰ ਕਮਿਊਨਿਟੀ, ਹਰ ਕਾਸਟ, ਹਰ ਬੰਦੇ ਨੂੰ ਇਕੁਅਲ ਰਾਈਟਸ ਔਰ ਹਰ ਚੀਜ਼ ਨੂੰ ਪ੍ਰੋਪਰ ਉਹਨਾਂ ਨੂੰ ਜਿਹੜੀ ਡਿਸਟ੍ਰੀਬਿਊਸ਼ਨ ਅਸੀਂ ਪਾਵਰ ਕਹਿੰਦੇ ਆ ਜਾਂ ਵੈਲਥ ਜਿਹੜੀ ਅੱਜ ਦੀ ਡੇਟ 'ਚ ਨਹੀਂ ਮਿਲ ਰਹੀ। ਔਰ ਰਾਹੁਲ ਗਾਂਧੀ ਜੀ ਗਲੀ ਗਲੀ ਜਾ ਕੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਲੈ ਕੇ ਜਾ ਰਹੇ ਨੇ ਕਿ ਜਿਹੜੀ ਵੈਲਥ ਵੀ ਹੈ, ਦੌਲਤ ਵੀ ਹੈ, ਜਿਹੜੀ ਤਾਕਤ ਵੀ ਹੈ, ਉਹ ਬਰਾਬਰ ਦੀ ਨਹੀਂ ਵੰਡੀ ਜਾ ਰਹੀ। ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਕਨਸਟੀਟਿਊਸ਼ਨ ਦੇ ਜਰੀਏ ਸਾਨੂੰ ਉਹ ਰਾਈਟਸ ਦਿੱਤੀਆਂ ਔਰ ਇਹ ਦੇਣ ਉਹਨਾਂ ਦਾ ਪੂਰਾ ਦੇਸ਼, ਪੂਰਾ ਭਾਰਤ ਔਰ ਈਵਨ ਜੋ ਡੈਮੋਕ੍ਰੈਟਿਕ ਕਨਸਟੀਟਿਊਸ਼ਨ ਉਹ ਬਣਾ ਗਏ, ਉਹਨੂੰ ਹੁਣ ਪੂਰਾ ਵਰਲਡ ਵੀ ਫੋਲੋ ਕਰਦਾ ਹੈ। ਉਹ ਦੇਣ ਦਿੱਤਾ ਨਹੀਂ ਜਾ ਸਕਦਾ ਸੀ ਉਹਨਾਂ ਦੀ ਪੁੰਨਯ ਤਿਥੀ ਤੇ ਆ। ਮੈਂ ਇਸ ਪੁੰਨਯ ਤਿਥੀ ਤੇ ਇਹੀ ਗੁਜ਼ਾਰਿਸ਼ ਕਰਾਂਗਾ ਸਾਰਿਆਂ ਨੂੰ ਕਿ ਅਸੀਂ ਆਪਣੇ ਸੰਵਿਧਾਨ ਦੀ ਰਿਸਪੈਕਟ ਕਰੀਏ, ਉਹਦਾ ਆਦਰ ਕਰੀਏ, ਆਪਣੇ ਪੂਰਵਜਾਂ ਦਾ ਸਨਮਾਨ ਕਰੀਏ ਤੇ ਦੇਸ਼ ਵਿੱਚ ਸਾਰੇ ਮਿਲ ਕੇ ਰਹੀਏ, ਸਾਰੇ ਪਿਆਰ ਨਾਲ ਰਹੀਏ, ਜੋ ਸੰਵਿਧਾਨ 'ਚ ਸਾਨੂੰ ਸਿਖਾਇਆ ਗਿਆ ਹੈ। ਤੇ ਜਿਹੜੀ ਡਿਸਟ੍ਰੀਬਿਊਸ਼ਨ ਆਫ ਪਾਵਰ ਹੈ ਤੇ ਜਿਹੜੀ ਡਿਸਟ੍ਰੀਬਿਊਸ਼ਨ ਆਫ ਵੈਲਥ ਹੈ, ਉਹ ਸਾਰਿਆਂ 'ਚ ਬਰਾਬਰ ਦੀ ਵੰਡੀ ਜਾਣੀ ਚਾਹੀਦੀ ਹੈ। ਨਹੀਂ ਕਿ ਕੁਝ ਚੰਦ ਲੋਕ ਉਹਨਾਂ ਨੂੰ ਪਾਵਰ ਨੂੰ ਤੇ ਵੈਲਥ ਨੂੰ ਇੰਜੋਏ ਕਰਨ ਤੇ ਬਾਕੀ ਸਾਰੇ ਲੋਕ ਡਾਊਨ ਟ੍ਰੋਡਨ ਔਰ ਪਿਛੜੇ ਹੀ ਰਹਿ ਜਾਣ। ਤੇ ਇਹ ਸਾਨੂੰ ਸਿੱਖ ਹੈ। ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਤੇ ਅਸੀਂ ਉਹਨਾਂ ਨੂੰ ਨਮਨ ਕਰਨੇ ਆ। ਮੈਂ ਇੱਕ ਵਾਰੀ ਸਾਰਿਆਂ ਕਹਾਂਗਾ, ਜੈ ਭੀਮ। ਅਸੀਂ ਸਾਰੇ ਜੋ ਭਾਰਤ ਨੂੰ ਬਣਾ ਕੇ ਗਏ ਹੀ ਪਿੱਛੇ ਬੋਲੀਏ ਤਾਂ ਕਿ ਉਹਨਾਂ ਨੂੰ ਅਸਲੀ ਅਸੀਂ ਸ਼ਰਧਾਂਜਲੀ ਦੇ ਸਕੀਏ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਹਿੰਦ।